ਚੱਲ ਚਲੋ। ਹਾਂਜੀ ਦੋਸਤੋ, ਇੱਕ ਵਾਰ ਫਿਰ ਤੋਂ ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਚੱਲੇ ਸੀ ਗੁਰਦੁਆਰਾ Fatehgarh sahib Thanda Burj, ਨਾਲ ਚੱਲੇ ਸੀ ਅਰਸ਼ ਤੇ ਜਸਕਰਨ ਤੇ ਭਾਬੀ। Fatehgarh sahib ਪਹੁੰਚਣ ਤੋਂ ਬਾਅਦ ਅਸੀਂ ਹੋ ਗਏ ਸੀ ਪੈਦਲ ਯਾਤਰਾ ਤੇ, ਕਿਉਂਕਿ ਭੀੜ ਬਹੁਤ ਆ, ਗੱਡੀ ਮਗਰ ਠੱਲ। ਉਹ ਦੇਖੋ ਥਾਂ ਥਾਂ ਤੇ ਲੰਗਰ ਵੀ ਲੱਗੇ ਹੋਏ ਆ ਤੇ ਸੇਵਾਦਾਰ ਆਪਣੀ ਡਿਊਟੀਆਂ ਨਿਭਾ ਰਹੇ ਆ। ਤੇ ਉਹ ਦੇਖੋ ਅੱਗੇ ਸੰਗਤ ਸਾਰੀ ਪੈਦਲ ਹੀ ਚੱਲੀ ਆ, ਕਿਉਂਕਿ ਭੀੜ ਬਹੁਤ ਆ, ਟਰਾਲੀਆਂ ਟਰੂਲੀਆਂ ਟਰੈਕਟਰ ਬਹੁਤ ਆਏ ਹੋਏ ਆ, ਇਸ ਕਰਕੇ ਪੈਦਲ ਹੀ ਜਾਣਾ ਪੈਣਾ ਅੱਗੇ ਹੁਣ ਤੁਰ ਕੇ। ਆਪਾਂ ਨੂੰ ਤੁਰਦਿਆਂ ਤੁਰਦਿਆਂ ਨੂੰ ਤਕਰੀਬਨ ਘੰਟੇ ਦੇ ਕਰੀਬ ਹੋ ਗਿਆ ਤੇ ਹੁਣ ਤੁਰ ਕੇ ਚੱਲੇ ਹਾਂ ਫਿਰ। ਅੱਧੀਆਂ ਸੰਗਤਾਂ ਜਾਈ ਜਾਂਦੀਆਂ, ਅੱਧੀਆਂ ਸੰਗਤਾਂ ਮੱਥਾ ਟੇਕ ਕੇ ਵਾਪਸ ਆਈ ਜਾਂਦੀਆਂ। ਤੁਹਾਨੂੰ ਦਿਖਾ ਦਿੰਦਾ ਮੈਂ, ਉਹ ਬੈਕ ਸਾਈਡ ਵੀ ਦੇਖ ਲਓ, ਇੱਧਰ ਕੈਮਰਾ ਘੁਮਾ ਕੇ ਦਿਖਾਉਣਾ। ਇਹ ਦੇਖੋ, ਇਹ ਵਾਪਸ ਜਾ ਰਹੇ ਆ ਮੱਥਾ ਟੇਕ ਕੇ ਤੇ ਅਸੀਂ ਚੱਲੇ ਹਾਂ ਮੱਥਾ ਟੇਕਣ। ਜਸਕਰਨ ਤੇ ਅਰਸ਼ੂ ਨਾ ਉਹਨਾਂ ਨੇ ਫਿਲਮ ਵੇਖੀ ਛੋਟੇ ਸਾਹਿਬਜ਼ਾਦੇ, ਤੇ ਉਹ ਕਹਿੰਦੇ Thanda burj ਦੇਖਣਾ। ਘੰਟਾ ਡੇਢ ਘੰਟਾ ਤੁਰਨ ਤੋਂ ਬਾਅਦ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਬਾਹਰ। ਅਰਸ਼ ਤੇ ਜਸਕਰਨ ਹੁਣਾਂ ਨੇ ਫਿਲਮ ਵੇਖੀ ਸੀ ਛੋਟੇ ਸਾਹਿਬਜ਼ਾਦੇ, ਤੇ ਇਸੇ ਲਈ ਉਹਨਾਂ ਨੇ ਕਿਹਾ ਸਾਨੂੰ ਸਰਹੰਦ ਦਿਖਾ ਕੇ ਲਿਆਓ, Thanda burj ਦਿਖਾ ਕੇ ਲਿਆਓ, ਦਰਸ਼ਨ ਕਰਾ ਕੇ ਲਿਆਓ। ਇਸੇ ਕਰਕੇ ਉਹਨਾਂ ਨੂੰ ਦਰਸ਼ਨ ਕਰਾਉਣ ਲਈ ਸਪੈਸ਼ਲ ਲੈ ਕੇ ਆਇਆ ਮੈਂ। ਹੁਣ ਚੱਲਦੇ ਹਾਂ ਆਪਾਂ ਅੰਦਰ। ਹੁਣ ਆਪਾਂ ਮੇਨ ਗੇਟ ਤੋਂ ਅੰਦਰ ਆ ਚੁੱਕੇ ਹਾਂ ਤੇ ਹੁਣ ਜਾ ਕੇ ਉਹ ਲਾਈਨ ਲਾਈਨ ਲੱਗੀ ਹੋਈ ਆ, ਆਪਾਂ ਲਾਈਨ 'ਚ ਲੱਗਣਾ, ਕਿਉਂਕਿ ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ ਤੇ ਲਾਈਨ 'ਚ ਲੱਗਣਾ ਪੈਣਾ, ਟਾਈਮ ਵੀ ਬਹੁਤ ਲੱਗਣਾ ਮੱਥਾ ਟੇਕਣ ਨੂੰ। ਤੁਸੀਂ ਦੇਖ ਸਕਦੇ ਹੋ ਸਾਰੇ ਸੰਗਤ ਖੜ੍ਹੀ ਆ ਤੇ ਉਹ ਅੱਗੇ ਵੀ ਲਾਈਨ ਲੱਗੀ ਪਈ ਆ। ਤੁਹਾਨੂੰ ਮੈਂ ਦਿਖਾਉਣਾ ਨੇੜੇ ਜਾ ਕੇ, ਜੁੜੇ ਰਹੋ ਐਂਡ ਤੱਕ ਨਾਲ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਫਾਈਨਲੀ ਅਸੀਂ ਲਾਈਨ 'ਚ ਲੱਗ ਚੁੱਕੇ, ਤੁਸੀਂ ਦੇਖ ਸਕਦੇ ਹੋ ਸੰਗਤ ਦੀ ਭੀੜ। ਤੇ ਉਹ ਸਾਹਮਣੇ ਗੁਰਦੁਆਰਾ ਧੰਨ ਧੰਨ ਬਾਬਾ ਜੁਝਾਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਛੋਟੇ ਸਾਹਿਬਜ਼ਾਦੇ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦੇ ਨਾਮ 'ਤੇ। ਤੇ ਤੁਸੀਂ ਦੇਖ ਸਕਦੇ ਹੋ ਸੰਗਤ ਖੜ੍ਹੀ ਆ ਲਾਈਨ 'ਚ ਤੇ ਵੇਟ ਕਰ ਰਹੀ ਆ। ਹੁਣ ਹੌਲੀ ਹੌਲੀ ਆਪਾਂ ਜਾਵਾਂਗੇ, ਬਾਅਦ 'ਚ ਕਰਾਂਗੇ ਦਰਸ਼ਨ, ਉਸ ਤੋਂ ਬਾਅਦ ਜਾਵਾਂਗੇ ਠੰਡੇ ਬੁਰਜ ਮੱਥਾ ਟੇਕਣ। ਲਾਈਨ 'ਚ ਤਕਰੀਬਨ ਘੰਟਾ ਡੇਢ ਘੰਟਾ ਖੜ੍ਹੇ ਰਹੇ ਹਾਂ ਅਤੇ ਹੁਣ ਅਸੀਂ ਗੁਰਦੁਆਰਾ ਦੇ ਜਮਾਂ ਨੇੜੇ ਪਹੁੰਚ ਚੁੱਕੇ ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ, ਅਤੇ ਉਹ ਪਿੱਛੇ ਆ ਸਾਰੇ ਸੰਗਤ ਨੂੰ ਕ੍ਰੋਸ ਕਰਕੇ ਪਹਿਲਾਂ ਉਹ ਪਿੱਛੇ ਖੜ੍ਹੇ ਸੀ ਅਸੀਂ। ਤੁਸੀਂ ਦੇਖ ਸਕਦੇ ਹੋ ਲਾਈਨ ਕਿੱਡੀ ਵੱਡੀ ਲੱਗੀ ਹੋਈ ਅਤੇ ਕਾਫੀ ਟਾਈਮ ਲੱਗ ਗਿਆ ਸਾਨੂੰ ਇੱਥੇ ਆਉਂਦੇ ਆਉਂਦਿਆਂ ਨੂੰ। ਅਤੇ ਹੁਣ ਮੱਥਾ ਟੇਕ ਕੇ ਫਿਰ ਆਪਾਂ ਠੰਡੇ ਬੁਰਜ ਜਾਣਾ ਅੱਗੇ। ਮੱਥਾ ਟੇਕ ਕੇ ਬਾਹਰ ਆ ਚੁੱਕੇ ਹਾਂ ਅਤੇ ਆਪਾਂ ਜਾਣਾ ਠੰਡੇ ਬੁਰਜ 'ਤੇ, ਆਪਾਂ ਲਾਈਨ 'ਚ ਲੱਗ ਚੁੱਕੇ ਹਾਂ। ਉਹ ਦੇਖੋ ਸਾਹਮਣੇ Thanda burj ਗੁਰਦੁਆਰਾ, ਅਤੇ ਉੱਥੇ ਜਾ ਕੇ ਮੱਥਾ ਟੇਕਣਾ, ਦਰਸ਼ਨ ਕਰਨੇ ਆ। ਅਤੇ ਹੁਣ ਕਾਫੀ ਟਾਈਮ ਲੱਗ ਜਾਣਾ, ਕਿਉਂਕਿ ਪਹਿਲਾਂ ਮੱਥਾ ਟੇਕਦੇ ਟੇਕਦੇ ਸਾਨੂੰ ਦੇਖੋ ਸ਼ਾਮ ਹੋ ਗਈ, ਸੂਰਜ ਢਲ ਗਿਆ ਅਤੇ ਹੁਣ ਵੀ ਲਾਈਨ ਬਹੁਤ ਵੱਡੀ ਲੱਗੀ ਹੋਈ ਆ, ਬਹੁਤ ਜ਼ਿਆਦਾ ਵੱਡੀ। ਇੱਥੇ ਮੱਥਾ ਟੇਕਣ 'ਤੇ ਜ਼ਿਆਦਾ ਟਾਈਮ ਲੱਗੂਗਾ, ਕਿਉਂਕਿ ਬਹੁਤ ਜ਼ਿਆਦਾ ਸੰਗਤ ਆ, ਬਹੁਤ ਹੀ ਜ਼ਿਆਦਾ ਸੰਗਤ ਪਹੁੰਚੀ ਹੋਈ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਥੇ, ਉਹ ਦੇਖੋ ਪਿੱਛੇ ਵੀ ਸੰਗਤ ਖੜ੍ਹੀ ਹੋਈ ਆ, ਸਾਰੇ ਸੰਗਤ ਖੜ੍ਹੀ ਹੋਈ ਆ। ਮੈਨੂੰ ਪਤਾ ਇੱਥੇ ਕਾਫੀ ਰਾਤ ਹੋ ਜਾਣੀ ਸਾਨੂੰ ਦਰਸ਼ਨ ਕਰਦਿਆਂ ਕਰਦਿਆਂ ਨੂੰ।
ਹੁਣ ਅਸੀਂ ਠੰਡੇ ਬੁਰਜ ਦੇ ਜਮਾਂ ਕੋਲੇ ਪਹੁੰਚ ਚੁੱਕੇ ਹਾਂ ਦਰਸ਼ਨ ਕਰਨ ਲਈ, ਤੁਸੀਂ ਦੇਖ ਸਕਦੇ ਹੋ। ਤੇ ਉਹ ਪਿੱਛੇ ਸੰਗਤ ਦੇਖੋ। ਤੇ ਸਾਨੂੰ ਤਕਰੀਬਨ ਇੱਥੇ ਆਉਂਦੇ ਆਉਂਦੇ ਤਿੰਨ ਘੰਟੇ ਲੱਗ ਗਏ, ਤਿੰਨ ਘੰਟੇ ਲਾਈਨ 'ਚ ਖੜ੍ਹੇ ਰਹੇ। ਜਸਕਰਨ ਹੁਣੀ ਵੀ ਉਵੇਂ ਹੀ ਖੜ੍ਹੇ ਰਹੇ ਨਾਲ। ਫਾਈਨਲੀ ਅਸੀਂ ਮੱਥਾ ਟੇਕ ਲਿਆ ਤੇ ਹੁਣ ਆਹ Thanda burj ਆ। ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ ਮੱਥਾ ਟੇਕ ਕੇ। ਤੇ ਕਾਫੀ ਟਾਈਮ ਲੱਗ ਗਿਆ ਸਾਨੂੰ, ਰਾਤ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਲਾਈਟਾਂ ਵੀ ਜਗ ਪਈਆਂ ਚਾਰੇ ਪਾਸੇ। ਇਹ ਰਾਤ ਹੋ ਗਈ ਤਾਂ ਕਰਕੇ ਲਾਈਟਾਂ ਵੀ ਛੱਡ ਦਿੱਤੀਆਂ।
ਹਾਂਜੀ, ਇਹ ਆ Thanda burj, ਜਿੱਥੇ ਗਿਆਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਠੰਡ 'ਚ ਰਾਤ ਕੱਟਣੀ ਪਈ ਸੀ ਤੇ ਮੋਤੀ ਰਾਮ ਮਹਿਰਾ ਜੀ ਨੇ ਗਰਮ ਦੁੱਧ ਪਿਆ ਕੇ ਸੇਵਾ ਕੀਤੀ ਸੀ। ਹੁਣ ਅਸੀਂ ਮੱਥਾ ਟੇਕ ਕੇ ਥੱਲੇ ਆ ਚੁੱਕੇ ਹਾਂ, ਕਿਉਂਕਿ ਅੰਦਰ ਵੀਡੀਓ ਨਹੀਂ ਬਣਾਉਣ ਦਿੱਤੀ, ਇਸ ਲਈ ਅੰਦਰ ਵੀਡੀਓ ਨਹੀਂ ਬਣਾਈ ਮੈਂ। ਤੇ ਤੁਸੀਂ ਬਾਹਰੋਂ ਦਰਸ਼ਨ ਕਰ ਲਓ। ਤੇ ਮੈਂ ਇਸੇ ਲਈ ਵੀਡੀਓ ਬਣਾ ਰਿਹਾ ਕਿ ਜਿਨ੍ਹਾਂ ਦਾ ਆਉਣ ਦਾ ਮੌਕਾ ਨਹੀਂ ਮਿਲਿਆ, ਉਹ ਇੱਥੋਂ ਦਰਸ਼ਨ ਕਰ ਲਓ। ਤੇ ਹੁਣ ਆਪਾਂ ਚੱਲਦੇ ਹਾਂ ਸਰੋਵਰ, ਤੇ ਤੁਹਾਨੂੰ ਸਰੋਵਰ ਵੀ ਦਿਖਾ ਕੇ ਲਿਆਉਣਾ। ਸਰੋਵਰ ਵੀ ਬਹੁਤ ਵਧੀਆ ਬਣਿਆ ਹੋਇਆ। ਤੇ ਇਹ ਦੇਖੋ, ਆਪਾਂ ਸਰੋਵਰ ਦੇ ਗੇਟ ਕੋਲੇ ਆ ਗਏ ਹਾਂ। ਇੱਥੇ ਆਪਾਂ ਠੰਡ ਬਹੁਤ ਆ, ਇਸ ਲਈ ਬੱਚੇ ਵੀ ਨਾਲ। ਆਪਾਂ ਇਸ਼ਨਾਨ ਨਹੀਂ, ਪੰਜ ਇਸ਼ਨਾਨਾ ਕਰਾਂਗੇ ਇੱਥੇ। ਪੰਜ ਇਸ਼ਨਾਨਾ ਕਰਕੇ ਫਿਰ ਚੱਲਦੇ ਹਾਂ ਅੱਗੇ। ਦਰਸ਼ਨ ਕਰਨ ਤੋਂ ਬਾਅਦ ਹੁਣ ਚੱਲੇ ਹਾਂ ਅਸੀਂ ਬਾਹਰ। ਆਹ ਬਾਹਰ ਜਾਣ ਦਾ ਰਸਤਾ, ਜਿਨ੍ਹਾਂ ਸੰਗਤਾਂ ਨੇ ਦਰਸ਼ਨ ਕਰ ਲਿਆ ਉਹ ਜਾ ਸਕਦੇ। ਜਸਕਰਨ ਅੱਗੇ ਆਈ ਜਾਂਦਾ, ਤੁਸੀਂ ਦੇਖ ਸਕਦੇ ਆ, ਤੇ ਭਾਬੀ ਤੇ ਅਰਸ਼ ਪਿੱਛੇ ਤੁਰੇ ਆਉਂਦੇ ਆ। ਹੁਣ ਗੱਡੀ ਵੀ ਲੱਭਣੀ ਪੈਣੀ ਆ, ਕਿਉਂਕਿ ਭੀੜ ਬਹੁਤ ਜ਼ਿਆਦਾ। ਜਦੋਂ ਹੀ ਅਸੀਂ ਬਾਹਰ ਆਏ ਤਾਂ ਬਾਹਰ ਚੱਲ ਰਿਹਾ ਸੀ ਗਰਮ ਦੁੱਧ ਦਾ ਲੰਗਰ। ਤੁਸੀਂ ਦੇਖ ਸਕਦੇ ਹੋ ਸੇਵਾਦਾਰ ਨੌਜਵਾਨ ਮੁੰਡੇ ਸੇਵਾ ਕਰ ਰਹੇ ਆ, ਬਹੁਤ ਵਧੀਆ। ਤੇ ਗਰਮ ਦੁੱਧ ਦਾ ਲੰਗਰ ਲਾਇਆ ਹੋਇਆ, ਕਿਉਂਕਿ ਠੰਡ ਬਹੁਤ ਆ। ਤੇ ਆਹ ਦਿਨਾਂ 'ਚ ਗਰਮ ਦੁੱਧ ਦਾ ਲੰਗਰ ਬਹੁਤ ਜ਼ਿਆਦਾ ਚੱਲਦਾ ਹੁੰਦਾ, ਕਿਉਂਕਿ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਗਰਮ ਦੁੱਧ ਪਿਲਾ ਕੇ ਸੇਵਾ ਕੀਤੀ ਸੀ। ਦੁੱਧ ਦਾ ਲੰਗਰ ਛਕਣ ਤੋਂ ਬਾਅਦ ਅਸੀਂ ਚੱਲ ਪਏ ਹਾਂ ਗੱਡੀ ਵੱਲ ਨੂੰ। ਤੇ ਹੁਣ ਸੰਗਤਾਂ ਜਾ ਰਹੀਆਂ, ਕਾਫੀ ਰਾਤ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਕਿੰਨਾ ਹਨੇਰਾ ਹੋ ਚੁੱਕਿਆ। ਰਸਤੇ ਜਾਂਦਿਆਂ ਜਾਂਦਿਆਂ ਸਾਨੂੰ ਲੱਗੀ ਸੀ ਭੁੱਖ, ਤੇ ਰਾਹ 'ਚ ਚੱਲ ਰਿਹਾ ਸੀ ਖੀਰ ਦਾ ਤੇ ਪ੍ਰਸ਼ਾਦੇ ਦਾ ਲੰਗਰ, ਤੇ ਅਸੀਂ ਲੰਗਰ ਛਕ ਕੇ ਹੁਣ ਤੁਰਾਂਗੇ ਅੱਗੇ ਨੂੰ। ਦੇਖੋ, ਕਾਫੀ ਰਾਤ ਹੋ ਚੁੱਕੀ ਆ ਤੇ ਟਰੈਕਟਰ ਵੀ ਬਹੁਤ ਪਹੁੰਚੇ ਹੋਏ, ਬਹੁਤ ਜ਼ਿਆਦਾ ਟਰੈਕਟਰ, ਲੱਖ ਤੋਂ ਉੱਤੇ ਟਰੈਕਟਰ ਪਹੁੰਚੇ ਹੋਏ ਤਕਰੀਬਨ। ਤੇ ਆ ਮੈਂ ਇੱਥੇ ਕੜਾ ਵੀ ਖਰੀਦਿਆ ਇੱਥੋਂ, ਤੁਸੀਂ ਦੇਖ ਸਕਦੇ ਆ। ਤੇ ਹੁਣ ਆਪਾਂ ਚੱਲੇ ਆ ਆਪਦੀ ਗੱਡੀ ਕੋਲੇ। ਤੇ ਅੱਜ ਦਾ ਇਹ ਵਲੋਗ ਆਪਾਂ ਕਰਾਂਗੇ ਇੱਥੇ ਸਮਾਪਤ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਆਪਣੇ ਛੋਟੇ ਬੱਚਿਆਂ ਨੂੰ ਇੱਦਾਂ ਦੀ ਜਗ੍ਹਾ ਤੇ ਜ਼ਰੂਰ ਲੈ ਕੇ ਆਇਆ ਕਰੋ ਜ਼ਰੂਰ, ਕਿਉਂਕਿ ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗੇ। ਮਿਲਦੇ ਹਾਂ ਅਗਲੇ ਵਲੋਗ 'ਚ, ਉਦੋਂ ਤੱਕ ਸਾਰਿਆਂ ਨੂੰ ਬਾਏ।